ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੰਜਾਬੀ ਰਿਸ਼ਤੇ ਫੋਨ ਨੰਬਰਾਂ ਸਮੇਤ ਨੋਟ ਕਰੋ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਨਾਮ ਕੌਰ, ਜੱਟ ਸਿੱਖ ਲੜਕੀ, ਬਰਾੜ ਗੋਤ, ਫਰੀਦਕੋਟ ਏਰੀਆ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਛੇ inch, study plus two, non medical India ਤੋਂ, ਤਿੰਨ ਸਾਲਾ ਡਿਪਲੋਮਾ ਸੌਫਟਵੇਅਰ ਟੈਕਨੋਲੋਜੀ ਦਾ ਟੋਰਾਂਟੋ ਕੈਨੇਡਾ ਤੋਂ, job software development, senior manager of I T field Etobicoke। Income ਹੈਗੇ ਜੀ ਇੱਕ ਲੱਖ ਤੀਹ ਹਜ਼ਾਰ ਪਰ ਈਅਰ ਕੈਨੇਡੀਅਨ ਡਾਲਰ ਹੈ ਜੀ। ਸੰਪਰਕ ਨੰਬਰ ਹੈ ਪਲੱਸ ਇੱਕ ਛੇ ਸੌ ਸੰਤਾਲੀ ਨੌ ਸੌ ਚੌਂਹਠ ਜ਼ੀਰੋ ਤਿੰਨ ਚਾਰ ਜ਼ੀਰੋ, ਇਹ ਇਹਨਾਂ ਦਾ ਫੋਨ ਨੰਬਰ ਹੈ ਜੀ। ਇਹਦੇ ਉੱਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਆਪ ਲੈਣੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਕਾਕੜਾ, ਭਵਾਨੀਗੜ੍ਹ, ਸੰਗਰੂਰ ਏਰੀਆ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਛੇ inch, study architect, master degree construction management, job manager ਦੀ। ਸੰਪਰਕ ਨੰਬਰ ਹੈ ਜੀ ਨੜਿਨਵੇਂ ਛੇ ਸੌ ਬਿਆਸੀ ਤੇਤੀ ਸੱਤ ਸੌ ਸੱਠ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸੰਧੂ ਗੋਤ, ਫਿਰੋਜ਼ਪੁਰ ਏਰੀਆ, ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪ੍ਰਾਪਰਟੀ ਅੱਠ ਕਿੱਲੇ, ਦੋ ਦੁਕਾਨਾਂ। ਸੰਪਰਕ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਚੁਤਾਲੀ ਸੱਠ ਸੱਤ ਸੌ ਪੈਂਤੀ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਧਨਵੀਰ ਸਿੰਘ ਬੋਬੀ ਰਾਮਦਾਸੀਆ ਸਿੱਖ ਲੜਕਾ, ਲੁਧਿਆਣੇ ਤੋਂ, ਜਨਮ ਉੱਨੀ ਸੌ ਛਿਆਨਵੇਂ, ਕੱਦ ਛੇ ਫੁੱਟ, ਮੈਟ੍ਰਿਕ, ਲੱਕੜ ਦਾ ਮਿਸਤਰੀ ਹੈ, ਰੋਪੜ, ਜ਼ਮੀਨ ਪੰਜ ਕਿੱਲੇ। ਸੰਪਰਕ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਸੰਤਾਲੀ ਨੱਬੇ ਪੰਜ ਸੌ ਚੌਦਾਂ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਫਤਿਹਗੜ੍ਹ ਸਾਹਿਬ, ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਸਟੱਡੀ B C A ਅਤੇ M B A, property ਨੌਂ ਕਿੱਲੇ, ਆਪਣੀ ਕੈਟਲ ਫੀਡ ਫੈਕਟਰੀ। ਸੰਪਰਕ ਨੰਬਰ ਨੜਿਨਵੇਂ ਇੱਕ ਸੌ ਸੰਤਾਲੀ ਜ਼ੀਰੋ ਨੌਂ ਜ਼ੀਰੋ ਜ਼ੀਰੋ ਅੱਠ, ਇਹ ਇਹਨਾਂ ਦਾ ਫੋਨ ਨੰਬਰ ਹੈ ਜੀ। ਇਹਦੇ ਉੱਤੇ ਤੁਸੀਂ ਫੋਨ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਦਲਜੀਤ ਸਿੰਘ ਭਗਤ ਝੁਲਾ ਲੜਕਾ, ਦਾਦੀ ਆਲੇ ਨਾਜਰਾ, ਗੁਰਦਾਸਪੁਰ ਤੋਂ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਕੰਪਿਊਟਰ ਡਿਪਲੋਮਾ ਕੋਰਸ, ਤਲਾਕਸ਼ੁਦਾ, ਬਿਨਾਂ ਬੱਚੇ ਤੋਂ, ਦੁਬਈ ਟਰਾਂਸਪੋਰਟ ਵਿੱਚ ਫੋਰਮੈਨ, ਇੱਕ ਲੱਖ ਪ੍ਰਤੀ ਮਹੀਨਾ ਸੈਲਰੀ ਹੈ, ਪ੍ਰਾਪਰਟੀ ਡੇਢ ਏਕੜ ਹੈ ਜੀ ਇਹਨਾਂ ਕੋਲੇ। ਸੰਪਰਕ ਨੰਬਰ ਹੈ ਅਠਾਨਵੇਂ ਪੰਜ ਸੌ ਬਵੰਜਾ ਦਸ ਛੇ ਸੌ ਉਣਾਨਵੇਂ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਕਸ਼ਯਪ ਰਾਜਪੂਤ ਮਹਿਰਾ ਲੜਕਾ ਹੁਸ਼ਿਆਰਪੁਰ ਤੋਂ, ਜਨਮ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਅੱਠ ਇੰਚ, ਮੈਟ੍ਰਿਕ, ਆਪਣਾ ਬਿਜ਼ਨਸ ਬੱਚਿਆਂ ਦੇ ਰੈਡੀਮੇਡ ਕੱਪੜੇ ਦੀ ਦੁਕਾਨ। ਸੰਪਰਕ ਨੰਬਰ ਹੈ ਅਠਾਸੀ ਚਾਰ ਸੌ ਚੁਹੱਤਰ ਇਕਵੰਜਾ ਜ਼ੀਰੋ ਜ਼ੀਰੋ ਸੱਤ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਰਿਸ਼ਤੇ ਬਾਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ ਫਿਰੋਜ਼ਪੁਰ ਏਰੀਆ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪ੍ਰਾਪਰਟੀ ਇੱਕ ਏਕੜ। ਸੰਪਰਕ ਨੰਬਰ ਹੈ ਅਠਾਸੀ ਤਿੰਨ ਸੌ ਪਝੱਤਰ ਗਿਆਰਾਂ ਛੇ ਸੌ ਸੱਠ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਸ਼ ਮਹਿਤਾ ਲੜਕਾ ਫਿਰੋਜ਼ਪੁਰ ਏਰੀਆ, ਜਨਮ ਉੱਨੀ ਸੌ ਅਠਾਸੀ, ਸਟੱਡੀ ਗ੍ਰੈਜੂਏਟ, I T I ਅਤੇ ਕੰਪਿਊਟਰ ਕੋਰਸ, ਆਪਣਾ ਕੰਮ ਹੋਲਸੇਲ ਲਾਈਟ ਡੈਕੋਰੇਸ਼ਨ ਮਟੀਰੀਅਲ ਅਤੇ ਟੀਵੀ ਲੈਂਡ ਰਿਪੇਅਰ, ਆਪਣਾ ਘਰ ਆਪਣੀ ਦੁਕਾਨ। ਸੰਪਰਕ ਨੰਬਰ ਹੈ ਅਠਾਨਵੇਂ ਸੱਤ ਸੌ ਪਚਾਸੀ ਉਣੰਜਾ ਤਿੰਨ ਸੌ ਸੱਠ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਅੰਮ੍ਰਿਤਧਾਰੀ ਲੜਕਾ ਮੋਹਾਲੀ ਏਰੀਆ, ਪੀ ਆਰ ਕੈਨੇਡਾ, ਜਨਮ ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ ਦੋ ਇੰਚ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਚੁਰਾਨਵੇਂ ਇੱਕ ਸੌ ਪਝੱਤਰ ਸਤਾਹਠ ਚਾਰ ਸੌ ਤੀਹ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਨੀਮਰ ਅੰਮ੍ਰਿਤਧਾਰੀ ਅਰੋੜਾ ਸਿੱਖ ਲੜਕਾ ਕਪੂਰਥਲਾ ਏਰੀਆ, ਕੈਨੇਡਾ, ਪੀ ਆਰ ਅਪਲਾਈਡ, ਉਮਰ ਚੌਵੀ ਸਾਲ, ਕੱਦ ਪੰਜ ਫੁੱਟ ਅੱਠ inch, study computer software Canada ਤੋਂ। ਸੰਪਰਕ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਬਵੰਜਾ ਤਿਹੱਤਰ ਦੋ ਸੌ ਦਸ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੁਬਾਣਾ ਸਿੱਖ ਲੜਕਾ ਇਟਾਰਸੀ ਨੇੜੇ ਭੋਪਾਲ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਗਿਆਰਾਂ inch, study BTech computer science, job software developer, Mastercard Pune, ਤੀਹ ਲੱਖ ਸਾਲ ਪੈਕੇਜ ਦਾ, ਪ੍ਰਾਪਰਟੀ ਪੰਜਾਹ ਕਿੱਲੇ। ਸੰਪਰਕ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅੱਸੀ ਚੁਤਾਲੀ ਤਿੰਨ ਸੌ ਇਕਤਾਲੀ, ਅਠਾਨਵੇਂ ਨੌ ਸੌ ਛਿਆਹਠ ਅਠਾਨਵੇਂ ਜ਼ੀਰੋ ਉਨਾਸੀ। ਇਹ ਇਹਨਾਂ ਦਾ ਸੰਪਰਕ ਨੰਬਰ ਹੈ ਜੀ। ਇਹਨਾਂ ਤੇ ਤੁਸੀਂ ਫੋਨ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜਪੂਤ ਮਹਿਰਾ ਸਿੱਖ ਲੜਕਾ ਕਰਨਾਲ ਹਰਿਆਣਾ, ਪੀ ਆਰ ਆਸਟ੍ਰੇਲੀਆ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਸੱਤ inch, M B A, M P A and nursing Australia ਤੋਂ ਨਰਸਿੰਗ ਦੀ ਜੋਬ ਕਰਦਾ ਹੈ ਜੀ। ਪਚਾਨਵੇਂ ਪਚਾਨਵੇਂ ਹਜ਼ਾਰ ਆਸਟ੍ਰੇਲੀਅਨ ਡਾਲਰ ਇਹਨਾਂ ਦੀ ਇਨਕਮ ਹੈ ਜੀ। ਸੰਪਰਕ ਨੰਬਰ ਹੈ ਛੇ ਜ਼ੀਰੋ ਜ਼ੀਰੋ ਪੰਜ ਚਾਰ ਜ਼ੀਰੋ ਤਿੰਨ ਅੱਠ ਨੌ ਛੇ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਗਰੇਵਾਲ ਗੋਤ, ਲੁਧਿਆਣਾ ਏਰੀਆ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਡਿਪਲੋਮਾ ਪਲੰਬਰ ਦਾ, ਪ੍ਰਾਈਵੇਟ ਜੌਬ ਕਰਦਾ ਹੈ, ਪ੍ਰਾਪਰਟੀ ਦੋ ਏਕੜ। ਸੰਪਰਕ ਨੰਬਰ ਹੈ ਤਿੰਨ ਸੱਤ ਚਾਰ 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 ਉਨਾਹਠ ਛੇ ਸੱਠ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਮਜ਼੍ਹਬੀ ਸਿੱਖ ਲੜਕਾ, ਕੈਨੇਡਾ ਸਿਟੀਜ਼ਨ, ਓਨਟਾਰੀਓ, ਉਮਰ ਉਨਤਾਲੀ ਸਾਲ, ਕੱਦ ਪੰਜ ਫੁੱਟ ਛੇ inch, diploma cosmetology and barbering from Canada, Toronto ਵਿੱਚ ਫੂਡ ਕੰਪਨੀ ਵਿੱਚ ਮੈਨੇਜਰ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਛੇ ਸੱਤ ਚਾਰ ਸੱਤ ਜ਼ੀਰੋ ਨੌਂ ਜ਼ੀਰੋ ਪੰਜ ਛੇ ਜ਼ੀਰੋ, ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦੋ ਪੰਜ ਸੱਠ। ਇਹਨਾਂ ਫੋਨ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਇੱਕ ਸਾਰਿਆਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਕਰਕੇ ਰੱਖੋ ਜੀ, ਤਾਂ ਕਿ ਆਉਣ ਵਾਲੀ ਅਗਲੀ ਵੀਡੀਓ ਦੀ ਤੁਹਾਨੂੰ ਅਪਡੇਟ ਮਿਲਦੀ ਰਹੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਕੰਗ ਗੋਤ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਤਿੰਨ inch, study BTech computer science engineering, currently working in multinational company Pune, ਨੌਂ ਸਾਲ ਦਾ ਐਕਸਪੀਰੀਅੰਸ ਹੈ ਜੀ ਇਹਨਾਂ ਕੋਲ। ਸੰਪਰਕ ਨੰਬਰ ਹੈ ਅਠੱਤਰ ਇੱਕ ਸੌ ਇਕਤਾਲੀ ਗਿਆਰਾਂ ਨੌਂ ਸੌ ਪੰਜਾਹ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਸਿੱਧੂ ਗੋਤ, ਪੀਆਰ ਕੈਨੇਡਾ, ਬਰਨਾਲਾ ਏਰੀਆ, ਜਨਮ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਸਟੱਡੀ ਬੀ ਫਾਰਮੇਸੀ ਇੰਡੀਆ ਤੋਂ, ਐਮਬੀਏ ਅਤੇ ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ। ਸੰਪਰਕ ਨੰਬਰ ਹੈ ਜੀ ਬਿਆਸੀ ਅੱਠ ਸੌ ਅਠਤਾਲੀ ਪੈਂਤੀ ਦੋ ਸੌ ਨੱਬੇ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਮਿੰਦਰ ਕੌਰ ਔਲਖ, ਜੱਟ ਸਿੱਖ ਲੜਕੀ, ਬਟਾਲਾ ਏਰੀਆ, ਪੀਆਰ ਕੈਨੇਡਾ, ਵੈਨਕੂਵਰ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਪੰਜ inch, Bachelor of Technology with specialization and biotechnology, Master of Administrative Science in computer security and forensic from Canada, Vancouver, Canada, job as manager in American multinational corporation. ਸੰਪਰਕ ਨੰਬਰ ਹੈ ਜੀ ਇਹਨਾਂ ਦਾ ਚਾਰ ਚਾਰ ਸੱਤ ਚਾਰ ਸੱਤ ਇੱਕ ਅੱਠ ਸੱਤ ਚਾਰ ਚਾਰ ਸੱਤ ਇੱਕ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਇੱਕ ਸਾਰਿਆਂ ਨੂੰ ਇਹ ਵੀ ਬੇਨਤੀ ਹੈ ਜੀ ਕਿ ਨੋਟ ਕਰੋ ਕਿ ਸਾਡੇ ਵੱਲੋਂ ਜਿਹੜੀ ਐਡ ਪਾਈ ਜਾਂਦੀ ਹੈ, ਉਹ ਬਿਲਕੁਲ ਫ੍ਰੀ ਆਫ ਕਾਸਟ ਪਾਈ ਜਾਂਦੀ ਹੈ। ਇਹਦਾ ਕੋਈ ਵੀ ਜਿਹੜਾ ਪੈਸਾ ਕਿਸੇ ਤੋਂ ਵੀ ਚਾਰਜ ਨਹੀਂ ਕੀਤਾ ਜਾਂਦਾ। ਸਾਡਾ ਫੋਨ ਨੰਬਰ ਹੈ ਜਿਹੜਾ, ਉਹ ਸ਼ਾਰਟ ਵੀਡੀਓ ਦੇ ਵਿੱਚ ਦਿੱਤਾ ਹੋਇਆ ਜੀ, ਉੱਥੋਂ ਤੁਸੀਂ ਚੈੱਕ ਕਰਕੇ ਸਾਨੂੰ ਆਪਣੀ ਐਡ ਭੇਜ ਸਕਦੇ ਹੋ। ਵੀਡੀਓ ਦੇ ਐਂਡ ਤੱਕ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।